ਸਤਿ ਸ਼੍ਰੀ ਅਕਾਲ, ਸਾਡਾ ਚੈਨਲ ਦੇਖਦੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਪਿੰਦਰ ਜੱਜੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੱਲੋਂ ਪ੍ਰਬੰਧਕੀ ਆਧਾਰ ਤੇ ਕੀਤੀ ਗਈਆਂ ਤਬਦੀਲੀਆਂ ਦੇ ਤਹਿਤ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਤਬਦੀਲ ਹੋ ਕੇ ਸ਼੍ਰੀ Anandpur sahib ਤਖਤ ਸ੍ਰੀ keshgarh sahib ਵਿਖੇ ਅੱਜ ਮੈਨੇਜਰ ਕੁਲਦੀਪ ਸਿੰਘ ਕੰਗ ਨੇ ਬਤੌਰ ਮੈਨੇਜਰ ਸੰਭਾਲ ਲਈ ਹੈ ਸੇਵਾ। ਇਸ ਮੌਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਂਬਰ ਅਮਰਜੀਤ ਸਿੰਘ ਚਾਵਲਾ ਅਤੇ ਤਖਤ ਸ੍ਰੀ keshgarh sahib ਦੇ ਸਮੁੱਚੇ ਸਟਾਫ ਵੱਲੋਂ ਉਹਨਾਂ ਨੂੰ ਸਰੋਪਾਓ ਦੇ ਕੇ ਉਹਨਾਂ ਦਾ ਸਵਾਗਤ ਕੀਤਾ ਗਿਆ। ਇਸ ਮੌਕੇ ਬੋਲਦਿਆਂ ਮੈਂਬਰ ਭਾਈ ਅਮਰਜੀਤ ਸਿੰਘ ਚਾਵਲਾ ਨੇ ਕਿਹਾ ਕਿ ਜਿੱਥੇ ਪਹਿਲੇ ਮੈਨੇਜਰ ਮਲਕੀਤ ਸਿੰਘ ਵੱਲੋਂ ਆਪਣੇ ਸਮੇਂ ਦੌਰਾਨ ਤਖਤ ਸ੍ਰੀ keshgarh sahib ਵਿਖੇ ਸੁਚੱਜੇ ਪ੍ਰਬੰਧ ਕੀਤੇ ਗਏ, ਉੱਥੇ ਹੀ ਆਸ ਪ੍ਰਗਟ ਕਰਦੇ ਹਾਂ ਕਿ ਭਾਈ ਗੁਰਦੀਪ ਸਿੰਘ ਬਤੌਰ ਮੈਨੇਜਰ ਤਖਤ ਸ੍ਰੀ keshgarh sahib ਵਿਖੇ ਵਧੀਆ ਸੇਵਾਵਾਂ ਦੇਣਗੇ।
ਅੱਜ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੁਝ ਕੱਲ੍ਹ ਪ੍ਰਬੰਧਕੀ ਤੌਰ ਤੇ ਕਈ ਥਾਵਾਂ ਦੇ ਉੱਤੇ ਕੁਝ ਤਬਦੀਲੀਆਂ ਕੀਤੀਆਂ ਤੇ ਉੱਥੇ ਜਿਹੜੇ ਸਾਡੇ ਮਾਨਯੋਗ ਸਰਦਾਰ ਮਲਕੀਤ ਸਿੰਘ ਜੀ, ਮੈਨੇਜਰ ਤਖਤ ਸ੍ਰੀ keshgarh sahib, ਸੇਵਾ ਨਿਭਾ ਰਹੇ ਸੀ, ਉਹਨਾਂ ਦੀ ਥਾਂ ਤੇ ਹੁਣ ਅੱਜ ਬਹੁਤ ਹੀ ਮਾਨਯੋਗ ਸਰਦਾਰ ਗੁਰਦੀਪ ਸਿੰਘ ਜੀ ਕੰਗ, ਜੋ ਗੁਰਦੁਆਰਾ ਫਤਿਹਗੜ੍ਹ ਸਾਹਿਬ ਸਰਹੰਦ ਤੋਂ ਜੋ ਉਹਨਾਂ ਦੀ ਡਿਊਟੀ ਸੀ, ਉੱਥੋਂ ਅੱਜ ਉਹ ਤਖਤ ਸ੍ਰੀ keshgarh sahib ਦੀ ਜ਼ਿੰਮੇਵਾਰੀ ਉਹਨਾਂ ਨੂੰ ਸੌਂਪੀ ਗਈ ਹੈ। ਮੈਨੂੰ ਇਸ ਗੱਲ ਦਾ ਬਹੁਤ ਵੱਡਾ ਮਾਣ ਹੈ ਕਿ ਇਹ ਮਹਾਨ ਤਖਤ ਸਾਹਿਬ ਦੀ ਜੋ ਸੇਵਾ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਅਧੀਨ ਇਹ ਬਹੁਤ ਹੀ ਸੁਚਾਰੂ ਢੰਗ ਦੇ ਨਾਲ ਜਿਹੜੀ ਇਹ ਸੇਵਾ ਚੱਲ ਰਹੀ ਹੈ। ਜਿੰਨੇ ਵੀ ਕੋਈ ਮੈਨੇਜਰ ਸਾਹਿਬ ਜਦੋਂ ਕਦੋਂ ਵੀ ਇੱਥੇ ਸੇਵਾ ਜਿਹਨਾਂ ਨੂੰ ਦਿੱਤੀ ਜਾਂਦੀ ਹੈ, ਉਹ ਆਪਣੀ ਪੂਰੀ ਤਨਦੇਹੀ ਦੇ ਨਾਲ ਸੇਵਾ ਜਿਹੜੀ ਉਹ ਨਿਭਾਉਣ ਦਾ ਯਤਨ ਕਰਦੇ ਆ। ਸਤਿਗੁਰੂ ਜੀ ਆਪਣੀ ਸੇਵਾ ਆਪ ਇਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਕਰਾਉਂਦੇ ਆ। ਮੈਂ ਬੜੇ ਮਾਣ ਨਾਲ ਕਹਿੰਦਾ ਕਿ ਸਰਦਾਰ ਮਲਕੀਤ ਸਿੰਘ ਜੀ ਦਾ ਜਿੰਨਾ ਵੀ ਸਮਾਂ ਇੱਥੇ ਅਸੀਂ ਉਹਨਾਂ ਨਾਲ ਰਹੇ ਆ, ਬਹੁਤ ਹੀ ਬੇਦਾਗ ਅਤੇ ਬਹੁਤ ਇਮਾਨਦਾਰੀ ਤੇ ਬੜਾ ਮਿਹਨਤ ਉਹਨਾਂ ਨੇ ਇਸ ਸਥਾਨ ਤੇ ਰਹਿ ਕੇ ਕੀਤੀ। ਕੰਗ ਸਾਹਿਬ ਵੀ ਇਸੇ ਤਰ੍ਹਾਂ ਪਹਿਲਾਂ ਇੱਥੇ ਰਹੇ, ਸਾਰੇ ਕੰਮ ਕਦੇ ਕਿਸੇ ਕਿਸਮ ਦੀ ਕੋਈ ਇੱਥੇ ਕੰਟਰੋਵਰਸੀ ਨਾ ਮਲਕੀਤ ਸਿੰਘ ਦੇ ਸਮੇਂ, ਨਾ ਸਰਦਾਰ ਗੁਰਦੀਪ ਸਿੰਘ ਜੀ ਕੰਗ ਸਾਹਿਬ ਦੇ ਸਮੇਂ ਕੋਈ ਕੰਟਰੋਵਰਸੀ ਵੇਖਣ ਨੂੰ ਮਿਲੀ। ਬਲਕਿ ਜੇ ਕੋਈ ਮਾੜੀ ਮੋਟੀ ਕਿਤੇ ਕੋਈ ਗੱਲ ਸੰਗਤ ਵਿੱਚੋਂ ਕੋਈ ਕਰਦਾ ਸੀ, ਤਾਂ ਜਿਵੇਂ ਆਮ ਤੌਰ 'ਤੇ ਕਈ ਥਾਵਾਂ 'ਤੇ ਅਸੀਂ ਦੇਖਦੇ ਹਾਂ ਕਿ ਲੜਾਈ ਝਗੜਿਆਂ ਤੱਕ ਗੱਲ ਵੱਧ ਜਾਂਦੀ ਹੈ, ਇੱਥੇ ਬਿਲਕੁਲ ਪ੍ਰੇਮ ਪਿਆਰ ਦੇ ਨਾਲ ਉਹਨਾਂ ਮਸਲਿਆਂ ਨੂੰ ਜਿਹੜਾ ਉਹ ਸੁਲਝਾਇਆ ਜਾਂਦਾ ਰਿਹਾ ਅਤੇ ਅੱਗੋਂ ਵਾਸਤੇ ਵੀ ਇਸੇ ਤਰ੍ਹਾਂ ਸਤਿਗੁਰੂ ਜੀ ਕਿਰਪਾ ਕਰਨ, ਕਿਉਂਕਿ ਇਹ ਵਿਅਕਤੀ ਦੇ ਵਾਸਤੇ ਨਹੀਂ ਹੁੰਦਾ। ਸਮਾਂ, ਸਥਾਨ, ਮਾਹੌਲ, ਇਹ ਸਾਰਾ ਕੁਛ ਜਿਹੜਾ ਇਹ ਗੁਰੂ ਦੀ ਰਹਿਮਤ ਦੇ ਨਾਲ ਹੀ ਸਭ ਕੁਛ, ਕਿਉਂਕਿ ਇਹ ਜਾ ਕੇ ਮਸਤਕ ਭਾਗ, ਸਤਿਗੁਰੂ ਕਹਿੰਦੇ ਜਾ ਕੇ ਮਸਤਕ ਭਾਗ ਸੇ ਸੇਵਾ ਲਾਇਆ। ਇਹ ਜਿਨ੍ਹਾਂ ਦੇ ਮੱਥੇ ਉੱਤੇ ਭਾਗ ਪ੍ਰਗਟ ਹੁੰਦਾ, ਉਹਨਾਂ ਨੂੰ ਹੀ ਸੇਵਾ ਪ੍ਰਾਪਤ ਹੁੰਦੀ ਹੈ। ਇਹ ਸਥਾਨ ਕੋਈ ਸਧਾਰਨ ਨਹੀਂ, ਕਿਉਂਕਿ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਖਾਲਸਾ ਪੰਥ ਦੀ ਸਾਜਨਾ ਇਸ ਸਥਾਨ 'ਤੇ ਕੀਤੀ। ਸਤਿਗੁਰਾਂ ਦਾ ਸਮੁੱਚਾ ਪਰਿਵਾਰ, ਸਾਹਿਬਜ਼ਾਦੇ ਜਿਨ੍ਹਾਂ ਦਾ ਮਹਾਨ ਇਤਿਹਾਸ ਹੈ, ਉਹ ਇਸ ਸਥਾਨ ਦੇ ਉੱਤੇ ਜਵਾਨ ਹੋਏ ਅਤੇ ਬੜੀ ਵੱਡਾ ਇਤਿਹਾਸ ਅੱਗੇ ਜਾ ਕੇ ਉਹਨਾਂ ਨੇ ਲਿਖਿਆ। ਸੋ ਬਹੁਤ ਵੱਡਾ ਕੇਂਦਰ ਹੈ ਤਖਤ ਸ੍ਰੀ keshgarh sahib ਸਿੱਖ ਪੰਥ ਦਾ, ਅਤੇ ਇਸ ਨੂੰ ਸਮੁੱਚੇ ਸਿੱਖਾਂ ਦਾ ਘਰ ਕਿਹਾ Anandpur sahib ਦੀ ਧਰਤੀ ਨੂੰ। ਸੋ ਅੱਜ ਮੈਂ ਉਹਨਾਂ ਨੂੰ ਵਧਾਈ ਦਿੰਦਾ, ਸਰਦਾਰ ਗੁਰਦੀਪ ਸਿੰਘ ਜੀ ਕੰਗ ਸਾਹਿਬ ਨੂੰ ਇੱਥੇ ਆਉਣ 'ਤੇ, ਜ਼ਿੰਮੇਵਾਰੀ ਸੰਭਾਲਣ 'ਤੇ, ਅਤੇ ਸਰਦਾਰ ਮਲਕੀਤ ਸਿੰਘ ਜੀ, ਜਿਨ੍ਹਾਂ ਨੇ ਬੜੇ ਮਾਣ ਨਾਲ ਜਦੋਂ ਪ੍ਰਧਾਨ ਸਾਹਿਬ ਨੇ ਇਹਨਾਂ ਨੂੰ ਆਪ ਫੋਨ ਕਰਕੇ ਕਿਹਾ ਕਿ ਕੁਛ ਇਸ ਤਰ੍ਹਾਂ ਦਾ ਮੈਂ ਫੈਸਲਾ ਕੀਤਾ, ਤਾਂ ਉਹਨਾਂ ਕਿਹਾ ਪ੍ਰਧਾਨ ਜੀ ਜਿਵੇਂ ਤੁਹਾਨੂੰ ਠੀਕ ਲੱਗਦਾ, ਜਿੱਥੇ ਵੀ ਠੀਕ ਲੱਗਦਾ, ਉਵੇਂ ਤੁਹਾਨੂੰ ਫੈਸਲਾ ਕਰਨਾ ਚਾਹੀਦਾ। ਅਤੇ ਮੈਂ ਇਹ ਵੀ ਗੱਲ ਮਾਣ ਨਾਲ ਕਹਿੰਦਾ, ਇਹ ਪਹਿਲੇ ਪ੍ਰਧਾਨ ਹੋਣਗੇ ਜਿਹੜੇ ਕਿਸੇ ਮੈਨੇਜਰ ਨਾਲ ਸਲਾਹ ਕਰਕੇ ਅਤੇ ਅੱਗੋਂ ਜਿਹੜਾ ਫੈਸਲਾ ਲੈਂਦੇ ਹੋਣਗੇ। ਮੈਂ ਬਹੁਤ ਵੱਡੀ ਗੱਲ ਹੈ, ਇਹ ਸਧਾਰਨ ਦੀ ਗੱਲ ਨਹੀਂ ਕਿ ਇੱਕ ਪ੍ਰਧਾਨ ਇੱਕ ਮੈਨੇਜਰ ਨੂੰ ਹੁੰਦਾ, ਪ੍ਰਧਾਨ ਤਾਂ ਫੈਸਲਾ ਸੁਣਾ ਕੇ ਉਦੋਂ ਹੀ ਪਤਾ ਲੱਗਦਾ ਜੋ ਕਾਗਜ਼ ਛਪ ਕੇ ਆ ਜਾਂਦਾ। ਸੋ ਮਲਕੀਤ ਸਿੰਘ ਦੱਸ ਰਹੇ ਸੀ ਮੈਨੂੰ ਪ੍ਰਧਾਨ ਜੀ ਦਾ ਫੋਨ ਆਇਆ, ਕਿੱਡਾ ਇਸ ਚੀਜ਼ ਦਾ ਮਾਣ ਹੈ। ਇਹ ਐਵੇਂ ਫੋਨ ਨਹੀਂ ਆਉਂਦੇ, ਜਦੋਂ ਕੋਈ ਸੇਵਾ ਇਮਾਨਦਾਰੀ ਨਾਲ ਅਤੇ ਪਿਆਰ ਨਾਲ ਕੀਤੀ ਹੋਵੇ ਅਤੇ ਇੱਕ ਛੋਟਾ ਜਿਹਾ ਵੀ ਪਲਾਟ, ਇੱਕ ਛੋਟਾ ਜਿਹਾ ਵੀ ਤਿਲਕਾ ਜਿਹੜਾ ਕੋਈ ਨਾਮ ਲੱਭੇ ਤੇ ਉਹਨਾਂ ਦੇ ਚਾਦਰ ਉੱਤੇ, ਤਾਂ ਫਿਰ ਤਾਂ ਹੀ ਇਹ ਫੋਨ ਆਉਂਦੇ ਆ। ਸੋ ਬਹੁਤ ਵਧਾਈ।
ਕੀ ਕਹੋਗੇ ਸਰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਨਯੋਗ ਪ੍ਰਧਾਨ ਸਾਹਿਬ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਦੇ ਆਦੇਸ਼ 'ਤੇ ਦਾਸ ਨੂੰ ਇੱਕ ਵਾਰੀ ਫੇਰ ਤਖਤ ਸ੍ਰੀ keshgarh sahib ਦੀ ਸੇਵਾ ਕਰਨ ਦਾ ਮੌਕਾ ਮਿਲਿਆ।
ਠੀਕ ਹੈ, ਠੀਕ ਕੁਛ। ਬਸ ਬਸ।
ਮੈਂ ਇੱਥੋਂ ਦੀ ਸਮੁੱਚੀ ਸੰਗਤ, ਇੱਥੋਂ ਦੀਆਂ ਸੇਵਾ ਸੁਸਾਇਟੀਆਂ, ਮਾਨਯੋਗ ਮੈਂਬਰ ਸਾਹਿਬ ਸਰਦਾਰ ਅਮਰਜੀਤ ਸਿੰਘ ਜੀ ਚਾਵਲਾ, ਡਾਕਟਰ ਦਲਜੀਤ ਸਿੰਘ ਜੀ ਭਿੰਡਰ, ਮਾਨਯੋਗ ਸਿੰਘ ਸਾਹਿਬਾਨ ਅਤੇ ਇੱਥੋਂ ਦਾ ਸਮੁੱਚਾ ਸਟਾਫ, ਸਾਰਿਆਂ ਦਾ ਸਹਿਯੋਗ ਲੈ ਕੇ ਇੱਥੋਂ ਦੇ ਪ੍ਰਬੰਧ ਨੂੰ, ਲੰਗਰ ਦੇ ਪ੍ਰਬੰਧ ਨੂੰ, ਸਰਾਵਾਂ ਦੇ ਪ੍ਰਬੰਧ ਨੂੰ ਪਹਿਲਾਂ ਨਾਲੋਂ ਹੋਰ ਬਿਹਤਰ ਬਣਾਉਣ ਦੀ ਕੋਸ਼ਿਸ਼ ਕਰੂੰਗਾ ਅਤੇ ਸੰਗਤ ਦਾ ਸਹਿਯੋਗ ਲੈ ਕੇ ਸਾਰਾ ਕਾਰਜ ਸਿਰੇ ਚੜ੍ਹਨਗੇ। ਅਤੇ ਇੱਥੋਂ ਦੇ ਜਿਹੜੇ ਪਹਿਲੇ ਮੈਨੇਜਰ ਸਾਹਿਬਾਨ ਨੇ ਸਰਦਾਰ ਮਲਕੀਤ ਸਿੰਘ ਜੀ, ਜਿਵੇਂ ਉਹਨਾਂ ਨੇ ਪ੍ਰਬੰਧ ਨੂੰ ਸੁਚਾਰੂ ਢੰਗ ਨਾਲ ਚਲਾਇਆ, ਉਹਨਾਂ ਦੇ ਕਦਮ ਦਰ ਕਦਮ ਚੱਲਦਿਆਂ ਮੈਂ ਪ੍ਰਬੰਧ ਨੂੰ ਹੋਰ ਬਿਹਤਰ ਬਣਾਉਣ ਦੀ ਕੋਸ਼ਿਸ਼ ਕਰੂੰਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।